ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਸੱਤ ਸੌ ਛਿਆਨਵੇਂ ਤੋਂ ਲੈ ਕੇ ਸੱਤ ਸੌ ਸਤਾਨਵੇਂ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਬਿਲਾਵਲ ਮਹੱਲਾ ਪਹਿਲਾ। ਗੁਰਬਚਨੀ ਮਨ ਸਹਿਜ ਧਿਆਨੇ, ਹਰ ਕੈ ਰੰਗ ਰਤਾ ਮਨ ਮਾਨੇ। ਮਨਮੁਖ ਭਰਮ ਭੁੱਲੇ ਬਉਰਾਨੇ, ਹਰ ਬਿਨ ਕਿਉ ਰਹੀਐ ਗੁਰ ਸ਼ਬਦ ਪਛਾਨੇ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਗੁਰੂ ਦੇ ਬਚਨਾਂ ਤੇ ਚੱਲ ਕੇ ਜੀਵ ਦਾ ਮਨ ਸਹਿਜ ਧਿਆਨ ਦੀ ਅਵਸਥਾ ਵਿੱਚ ਆ ਜਾਂਦਾ, ਆਤਮਿਕ ਅਡੋਲਤਾ ਦੀ ਅਵਸਥਾ ਵਿੱਚ ਆ ਜਾਂਦਾ, ਵਿਕਾਰਾਂ ਵੱਲ ਨਹੀਂ ਦੌੜਦਾ ਤੇ ਉਹਦਾ ਮਨ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗਿਆ ਜਾਂਦਾ। ਪਰ ਜਿਹੜੇ ਮਨ ਦੇ ਪਿੱਛੇ ਚੱਲਣ ਵਾਲੇ ਜੀਵ ਨੇ ਉਹ ਹਮੇਸ਼ਾ ਭਟਕਣਾ ਦੇ ਵਿੱਚ ਰਹਿੰਦੇ ਨੇ, ਉਹਨਾਂ ਦੇ ਮਨ ਨੂੰ ਕੋਈ ਆਤਮਿਕ ਅਡੋਲਤਾ ਨਹੀਂ ਮਿਲਦੀ ਹੈ। ਫਿਰ ਕਹਿੰਦੇ ਜਦੋਂ ਜੀਵ ਨੂੰ ਗੁਰੂ ਦੇ ਸ਼ਬਦ ਦੇ ਰਾਹੀਂ ਪਰਮੇਸ਼ਰ ਦੇ ਨਾਲ ਜਾਣ ਪਹਿਚਾਣ ਹੋ ਜਾਂਦੀ ਹੈ, ਫਿਰ ਜੀਵ ਪਰਮੇਸ਼ਰ ਦੀ ਯਾਦ ਤੋਂ ਬਿਨਾਂ ਨਹੀਂ ਰਹਿ ਸਕਦਾ। ਬਿਨ ਦਰਸ਼ਨ ਕੈਸੇ ਜੀਵੋ ਮੇਰੀ ਮਾਈ, ਹਰ ਬਿਨ ਜੀਅਰਾ ਰਹਿ ਨ ਸਕੈ ਖਿਨ, ਸਤਿਗੁਰ ਬੂਝ ਬੁਝਾਈ। ਰਹਾਉ। ਕਹਿੰਦੇ ਹੇ ਮੇਰੀ ਮਾਂ, ਮੈਂ ਪਰਮੇਸ਼ਰ ਦੇ ਦੀਦਾਰ ਤੋਂ ਬਿਨਾਂ ਹੁਣ ਆਤਮਿਕ ਜੀਵਨ ਨਹੀਂ ਜੀ ਸਕਦਾ। ਕਹਿੰਦੇ ਜਦੋਂ ਤੋਂ ਮੈਨੂੰ ਪਰਮੇਸ਼ਰ ਦੇ ਨਾਲ ਸਤਿਗੁਰ ਨੇ ਸਾਂਝ ਪਵਾ ਦਿੱਤੀ, ਕਹਿੰਦੇ ਹੁਣ ਮੇਰਾ ਜਿਹੜਾ ਹੈਗਾ ਜਿੰਦ ਇੱਕ ਪਲ ਲਈ ਵੀ ਪਰਮੇਸ਼ਰ ਦੀ ਯਾਦ ਤੋਂ ਬਿਨਾਂ ਨਹੀਂ ਰਹਿ ਸਕਦੀ। ਮੇਰਾ ਪ੍ਰਭ ਬਿਸਰੈ ਹਉ ਮਰੋ ਦੁਖਾਲੀ, ਸਾਸ ਗਿਰਾਸ ਜਪੋ ਆਪਣੇ ਹਰ ਭਾਲੀ। ਕਹਿੰਦੇ ਮੈਂ ਪਰਮੇਸ਼ਰ ਦੀ ਯਾਦ ਤੋਂ ਬਿਨਾਂ ਜਿਵੇਂ ਮੈਨੂੰ ਮਰਨ ਹੁੰਦਾ, ਇਸ ਤਰ੍ਹਾਂ ਮੈਨੂੰ ਵਿਛੋੜੇ ਦਾ ਦੁੱਖ ਹੁੰਦਾ। ਮੈਂ ਕਹਿੰਦੇ ਹਰ ਇੱਕ ਸਾਹ ਦੇ ਨਾਲ, ਹਰ ਇੱਕ ਗਰਾਹੀ ਦੇ ਨਾਲ ਪਰਮੇਸ਼ਰ ਨੂੰ ਚੇਤੇ 'ਚ ਵਸਾਉਣਾ ਤੇ ਪਰਮੇਸ਼ਰ ਦੀ ਭਾਲ ਵਿੱਚ ਰਹਿਣਾ ਸਦਾ। ਸਦ ਬੈਰਾਗਨ ਹਰ ਨਾਮ ਨਿਹਾਲੀ, ਅਬ ਜਾਣੇ ਗੁਰਮੁਖ ਹਰ ਨਾਲੀ। ਕਹਿੰਦੇ ਮੈਂ ਸੰਸਾਰ ਤੋਂ ਉਪਰਾਮਤਾ ਵਿੱਚ ਤੇ ਪਰਮੇਸ਼ਰ ਦੇ ਨਾਮ ਦੇ ਨਾਲ ਸਦਾ ਖਿੜਿਆ ਰਹਿੰਦਾ। ਹੁਣ ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਮੈਨੂੰ ਇਹ ਪਤਾ ਲੱਗ ਗਿਆ ਕਿ ਪਰਮੇਸ਼ਰ ਸਦਾ ਹੀ ਅੰਗ ਸੰਗ ਹੈ।
ਅਕਥ ਕਥਾ ਕਹੀਐ ਗੁਰ ਪਾਏ, ਪ੍ਰਭ ਅਗਮ ਅਗੋਚਰ ਦੇ ਦਿਖਾਏ। ਕਹਿੰਦੇ ਗੁਰੂ ਦੇ ਪ੍ਰਤੀ ਪ੍ਰੇਮ ਸਦਕਾ ਜਾਂ ਗੁਰੂ ਦੀ ਸਿੱਖਿਆ ਸਦਕਾ ਪਰਮੇਸ਼ਰ ਦੀ ਸਿਫਤ ਸਲਾਹ ਕਰ ਸਕਦੇ ਹਾਂ। ਉਹ ਪਰਮੇਸ਼ਰ ਜਿਹਦਾ ਸਰੂਪ ਬਿਆਨ ਨਹੀਂ ਕੀਤਾ ਜਾ ਸਕਦਾ, ਤੇ ਗੁਰੂ ਹੀ ਸਾਨੂੰ ਉਹ ਪਰਮੇਸ਼ਰ ਜਿਹਦੇ ਤੱਕ ਸਾਡੀ ਪਹੁੰਚ ਨਹੀਂ, ਦਰਸ਼ਨ ਕਰਾਉਂਦਾ ਹੈ। ਆਪ ਪਹਿਲਾਂ ਗੁਰੂ ਨੇ ਪਰਮੇਸ਼ਰ ਦਾ ਦਰਸ਼ਨ ਕੀਤਾ, ਫਿਰ ਸੇਵਕ ਨੂੰ ਕਰਾਇਆ। ਬਿਨ ਗੁਰ ਕਰਨੀ ਕਿਆ ਕਾਰ ਕਮਾਏ, ਹਉਮੈ ਮੇਟ ਚੱਲੈ ਗੁਰ ਸ਼ਬਦ ਸਮਾਏ। ਕਹਿੰਦੇ ਗੁਰੂ ਦੀ ਦੱਸੀ ਹੋਈ ਜਿਹੜੀ ਕਾਰ ਹੈ ਪਰਮੇਸ਼ਰ ਦੀ ਸੇਵਾ ਭਗਤੀ ਕਰਨੀ, ਉਹਦੇ ਤੋਂ ਬਿਨਾਂ ਜੀਵ ਕਿਹੜੀ ਹੋਰ ਕਾਰ ਆ ਜਿਹੜੀ ਸ੍ਰੇਸ਼ਟ ਕਰ ਸਕਦਾ ਹੈ। ਜਿਹੜੇ ਜੀਵ ਗੁਰੂ ਦੇ ਸ਼ਬਦ ਦੇ ਰਾਹੀਂ ਪਰਮੇਸ਼ਰ ਵਿੱਚ ਸਮਾ ਗਏ, ਉਹਨਾਂ ਦੇ ਵਿੱਚੋਂ ਹਉਮੈ ਖਤਮ ਹੋ ਜਾਂਦੀ ਆ। ਮਨ ਮੁਖ ਵਿਛੜੈ ਖੋਟੀ ਰਾਸ, ਗੁਰਮੁਖ ਨਾਮ ਮਿਲੈ ਸਾਬਾਸ। ਜਿਹੜੇ ਮਨ ਦੇ ਪਿੱਛੇ ਚੱਲਣ ਵਾਲੇ ਜੀਵ ਨੇ, ਉਹਨਾਂ ਦੀ ਜਿਹੜੀ ਰਾਸ ਪੂੰਜੀ ਆ ਸਭ ਖੋਟੀ ਹੈ। ਕਹਿੰਦੇ ਜਿਹੜੇ ਗੁਰੂ ਦੇ ਸਨਮੁਖ ਰਹਿੰਦੇ ਨੇ, ਜਿਨ੍ਹਾਂ ਨੂੰ ਨਾਮ ਦੀ ਵਡਿਆਈ ਮਿਲਦੀ ਆ, ਉਹਨਾਂ ਨੂੰ ਸਦਾ ਹੀ ਸੋਭਾ ਮਿਲਦੀ ਆ। ਹਰ ਕਿਰਪਾ ਧਾਰੀ ਦਾਸਨ ਦਾਸ, ਜਨ ਨਾਨਕ ਹਰ ਨਾਮ ਧਨ ਰਾਸ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਸ ਜੀਵ ਤੇ ਪਰਮੇਸ਼ਰ ਨੇ ਆਪਣੀ ਕਿਰਪਾ ਕਰਕੇ ਆਪਣੇ ਸੇਵਕਾਂ ਦਾ ਸੇਵਕ ਬਣਾ ਲਿਆ, ਫਿਰ ਨਾਨਕ ਜੀ ਕਹਿੰਦੇ ਨੇ ਉਸ ਸੇਵਕ ਸੇਵਕ ਦੇ ਕੋਲ ਪਰਮੇਸ਼ਰ ਦੇ ਨਾਮ ਧਨ ਦੀ ਪੂੰਜੀ ਇਕੱਠੀ ਹੁੰਦੀ ਹੈ। ਉਹ ਸਦਾ ਹੀ ਪਰਮੇਸ਼ਰ ਦੇ ਨਾਮ ਦਾ ਖਜ਼ਾਨਾ ਇਕੱਠਾ ਕਰਦਾ ਹੈ। ਬਿਲਾਵਲ ਮਹੱਲਾ ਤੀਜਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤ੍ਰਿਗ ਤ੍ਰਿਗ ਖਾਇਆ ਤ੍ਰਿਗ ਤ੍ਰਿਗ ਸੋਇਆ, ਤ੍ਰਿਗ ਤ੍ਰਿਗ ਕਾਪੜ ਅੰਗ ਚੜਾਇਆ। ਤ੍ਰਿਗ ਸਰੀਰ ਕੁਟੰਬ ਸਹਿਤ ਸਿਉ, ਜਿਤ ਹੁਣ ਖਸਮ ਨ ਪਾਇਆ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਜਿਸ ਜੀਵ ਦਾ ਮਿਲਾਪ ਪਰਮੇਸ਼ਰ ਨਾਲ ਨਹੀਂ ਹੋ ਸਕਿਆ ਇਸ ਮਨੁੱਖਾ ਜੀਵਨ ਦੇ ਵਿੱਚ, ਉਹਦਾ ਸਾਰਾ ਖਾਣਾ ਪਹਿਨਣਾ, ਜੀਵਨ ਜੀਣਾ, ਇਹ ਸਰੀਰ, ਪਰਿਵਾਰ ਸਭ ਕੁਛ ਉਹਦਾ ਵਿਅਰਥ ਗਿਆ, ਜਿਸ ਦਾ ਇਸ ਮਨੁੱਖਾ ਜੀਵਨ ਦੇ ਵਿੱਚ ਪਰਮੇਸ਼ਰ ਨਾਲ ਮਿਲਾਪ ਨਹੀਂ ਹੋ ਸਕਿਆ।
ਪੌੜੀ ਛੁੜਕੀ ਫਿਰ ਹਾਥ ਨ ਆਵੈ, ਅਹਿਲਾ ਜਨਮ ਗਵਾਇਆ। ਦੂਜਾ ਭਾਉ ਨ ਦੇਈ ਲਿਵ ਲਾਗਣ, ਜਿਨ ਹਰ ਕੇ ਚਰਨ ਵਿਸਾਰੇ। ਜਗ ਜੀਵਨ ਦਾਤਾ ਜਨ ਸੇਵਕ ਤੇਰੇ, ਤਿਨ ਕੇ ਤੈ ਦੂਖ ਨਿਵਾਰੇ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਜਿਹੜਾ ਮਨੁੱਖਾ ਜੀਵਨ ਆ, ਇਹ ਜਿਸ ਤਰ੍ਹਾਂ ਇੱਕ ਪੌੜੀ ਮਿਲੀ ਹੈ ਪਰਮੇਸ਼ਰ ਤੱਕ ਅੱਪੜਨ ਦੇ ਲਈ ਉਹਦੀ ਸੇਵਾ ਭਗਤੀ ਕਰਕੇ, ਪਰ ਜਿਸ ਜੀਵ ਨੇ ਇਹ ਕੰਮ ਇਸ ਸੰਸਾਰ ਦੇ ਵਿੱਚ ਇਸ ਮਨੁੱਖਾ ਜੀਵਨ ਰਾਹੀਂ ਪੂਰਾ ਨਹੀਂ ਕੀਤਾ, ਉਹਦਾ ਇਹ ਜਿਹੜਾ ਮਨੁੱਖਾ ਜਨਮ ਆ ਵਿਅਰਥ ਚਲੇ ਗਿਆ। ਜਿਹੜਾ ਦੂਜੇ ਨਾਲ ਪ੍ਰੇਮ ਆ ਪਰਮੇਸ਼ਰ ਨੂੰ ਛੱਡ ਕੇ, ਉਹ ਫਿਰ ਜੀਵ ਦੀ ਸੁਰਤ ਪਰਮੇਸ਼ਰ ਵਿੱਚ ਲੱਗਣ ਨਹੀਂ ਦਿੰਦਾ। ਪਰਮੇਸ਼ਰ ਦੇ ਜਿਹੜਾ ਧਿਆਨ ਆ, ਪਰਮੇਸ਼ ਜਿਹੜਾ ਜੀਵ ਦਾ ਧਿਆਨ ਆ, ਉਹ ਪਰਮੇਸ਼ਰ ਦੇ ਚਰਨਾਂ ਨਾਲੋਂ ਟੁੱਟਿਆ ਰਹਿੰਦਾ। ਜੀਵ ਪਰਮੇਸ਼ਰ ਨੂੰ ਚੇਤੇ 'ਚ ਨਹੀਂ ਵਸਾਉਂਦਾ। ਕਹਿੰਦੇ ਉਹ ਜਗਜੀਵਨ ਦਾਤਾ ਜੋ ਸਾ ਜਗਤ ਨੂੰ ਜੀਵਨ ਦੇ ਰਿਹਾ ਹੈ, ਜਿਹੜਾ ਜੀਵ ਉਸ ਪਰਮੇਸ਼ਰ ਦਾ ਸੇਵਕ ਬਣ ਜਾਂਦਾ ਹੈ, ਪਰਮੇਸ਼ਰ ਨੇ ਉਹਦੇ ਸਾਰੇ ਹੀ ਦੁੱਖ ਦੂਰ ਕਰ ਦਿੱਤੇ ਹੁੰਦੇ ਨੇ। ਤੂੰ ਦਿਆਲ ਦਿਆਪਤ ਦਾਤਾ, ਕਿਆ ਇਹ ਜੰਤ ਵਿਚਾਰੇ। ਮੁਕਤ ਬੰਦ ਸਭ ਤੁਝ ਤੇ ਹੋਏ, ਐਸਾ ਆਖ ਵਖਾਣੇ। ਕਹਿੰਦੇ ਹੇ ਪਰਮੇਸ਼ਰ ਜੀ, ਤੂੰ ਦਿਆਲੂ ਹੈ, ਤੂੰ ਦਇਆ ਕਰਨ ਵਾਲਾ ਹੈ, ਦਾਤਾਂ ਦੇਣ ਵਾਲਾ ਹੈ। ਇਹ ਜੀਵ ਤੇ ਵਿਚਾਰੇ ਨਿਮਾਣੇ ਨੇ। ਕਹਿੰਦੇ ਕੋਈ ਜੀਵ ਸੰਸਾਰ ਵਿੱਚ ਰਹਿੰਦਿਆਂ ਨਿਰਲੇਪ ਹੋ ਜਾਂਦਾ ਹੈ ਜਾਂ ਵਿਕਾਰਾਂ ਵਿੱਚ ਬੱਝਿਆ ਰਹਿੰਦਾ ਹੈ, ਇਹ ਕਹਿੰਦੇ ਸਭ ਤੇਰੇ ਹੱਥ ਵੱਸ ਹੈ, ਇਹ ਤੇਰੇ ਵੱਲੋਂ ਹੀ ਹੁੰਦਾ ਹੈ, ਜੀਵਾਂ ਦੇ ਆਪਣੇ ਉੱਦਮ ਨਾਲ ਇਹ ਨਹੀਂ ਹੋ ਸਕਦਾ। ਇਹ ਕਹਿੰਦੇ ਗੱਲ ਸੱਚੀ ਹੈ। ਗੁਰਮੁਖ ਹੋਵੈ ਸੋ ਮੁਕਤ ਕਹੀਐ, ਮਨਮੁਖ ਬੰਦ ਵਿਚਾਰੇ। ਜੋ ਕਹਿੰਦੇ ਗੁਰੂ ਦੇ ਸਨਮੁਖ ਹੋ ਜਾਂਦੇ ਨੇ, ਉਹ ਫਿਰ ਨਿਰਲੇਪ ਹੋ ਜਾਂਦੇ ਨੇ ਸੰਸਾਰ ਵੱਲੋਂ, ਪਰ ਜਿਹੜੇ ਮਨ ਦੇ ਪਿੱਛੇ ਚੱਲਣ ਵਾਲੇ ਨੇ, ਉਹ ਵਿਕਾਰਾਂ ਵਿੱਚ ਹੀ ਬੰਧੇ ਰਹਿੰਦੇ ਨੇ। ਸੋ ਜਨ ਮੁਕਤ ਜਿਸ ਏਕ ਲਿਵ ਲਾਗੀ, ਸਦਾ ਰਹੈ ਹਰ ਨਾਲੇ। ਤਿਨ ਕੀ ਗਹਿਣ ਗਤ ਕਹੀ ਨ ਜਾਈ, ਸੱਚੈ ਆਪ ਸਵਾਰੇ।
ਕਹਿੰਦੇ ਜਿਹੜੇ ਜੀਵਾਂ ਦੀ ਸੁਰਤ ਪਰਮੇਸ਼ਰ ਦੇ ਨਾਲ ਜੁੜ ਜਾਂਦੀ ਆ, ਉਹ ਇਸ ਸੰਸਾਰ ਵੱਲੋਂ ਮੁਕਤ ਕਹੇ ਜਾਂਦੇ ਨੇ। ਉਹਨਾਂ ਨੂੰ ਪਰਮੇਸ਼ਰ ਸਦਾ ਅੰਗ ਸੰਗ ਪ੍ਰਤੀਤ ਹੁੰਦਾ ਹੈ। ਉਹਨਾਂ ਦੀ ਕਹਿੰਦੇ ਜਿਹੜੀ ਉੱਚੀ ਅਵਸਥਾ ਹੈ, ਇਹਦੇ ਬਾਰੇ ਅਸੀਂ ਕੁਝ ਬਿਆਨ ਨਹੀਂ ਕਰ ਸਕਦੇ ਕਿ ਉਹਨਾਂ ਦੀ ਅਵਸਥਾ ਕਿੰਨੀ ਕੁ ਉੱਚੀ ਹੈ। ਉਹ ਪਰਮੇਸ਼ਰ ਨੇ ਆਪ ਹੀ ਉਹਨਾਂ ਦੇ ਆਤਮਿਕ ਜੀਵਨ ਸੋਹਣੇ ਬਣਾਏ ਹੁੰਦੇ ਨੇ। ਭਰਮ ਭੁਲਾਣੇ ਸੇ ਮਨਮੁਖ ਕਹੀਐ, ਨਾ ਉਰਵਾਰ ਨ ਪਾਰੇ। ਜਿਸ ਨੂੰ ਨਦਰ ਕਰੇ ਸੋਈ ਜਨ ਪਾਏ, ਗੁਰ ਕਾ ਸ਼ਬਦ ਸਮਾਲੇ। ਹਰ ਜਨ ਮਾਇਆ ਮਾਹੇ ਨਿਸਤਾਰੇ, ਨਾਨਕ ਭਾਗ ਹੋਵੈ ਜਿਸ ਮਸਤਕ, ਕਾਲੈ ਮਾਰ ਬਿਦਾਰੇ। ਕਹਿੰਦੇ ਜਿਹੜੇ ਮਨ ਦੇ ਪਿੱਛੇ ਚੱਲਣ ਵਾਲੇ ਜੀਵ ਨੇ, ਉਹ ਕੁਰਾਹੇ ਪਏ ਹੁੰਦੇ ਨੇ। ਨਾ ਉਹਨਾਂ ਦਾ ਲੋਕ ਸੁਖੀ, ਨਾ ਉਹਨਾਂ ਦਾ ਪਰਲੋਕ ਸੁਖੀ। ਪਰ ਕਹਿੰਦੇ ਜਿਸ ਤੇ ਪਰਮੇਸ਼ਰ ਆਪ ਮਿਹਰ ਦੀ ਨਜ਼ਰ ਕਰਦੇ ਨੇ, ਉਹ ਸੇਵਕ ਗੁਰੂ ਦੇ ਸ਼ਬਦ ਨੂੰ ਸਦਾ ਹਿਰਦੇ ਵਿੱਚ ਸੰਭਾਲ ਕੇ ਰੱਖਦੇ ਨੇ। ਜਿਹੜੇ ਹਰੀ ਦੇ ਸੇਵਕ ਨੇ, ਪਰਮੇਸ਼ਰ ਨੇ ਉਹਨਾਂ ਨੂੰ ਸੰਸਾਰ ਵਿੱਚ ਰਹਿੰਦਿਆਂ ਨੂੰ ਮਾਇਆ ਦੇ ਮੋਹ ਤੋਂ ਬਚਾ ਲਿਆ ਹੁੰਦਾ। ਨਾਨਕ ਜੀ ਕਹਿੰਦੇ ਨੇ ਜਿਨ੍ਹਾਂ ਜੀਵਾਂ ਦੇ ਵੱਡੇ ਭਾਗ ਨੇ, ਉਹ ਕਹਿੰਦੇ ਆਤਮਿਕ ਮੌਤ ਨੂੰ ਅੰਦਰੋਂ ਖਤਮ ਕਰ ਲੈਂਦੇ ਨੇ। ਆਤਮਿਕ ਮੌਤ ਹੈ ਵਿਕਾਰ, ਮਾਇਆ ਦਾ ਪਿਆਰ, ਸੰਸਾਰਿਕ ਪਦਾਰਥਾਂ ਦਾ ਪਿਆਰ। ਹਰ ਇੱਕ ਚੀਜ਼ ਜੋ ਪਰਮੇਸ਼ਰ ਨਾਲੋਂ ਅਲੱਗ ਕਰਦੀ ਹੈ ਮਾਇਆ, ਤੇ ਮਾਇਆ ਹੀ ਆਤਮਿਕ ਮੌਤ ਦਿੰਦੀ ਹੈ। ਬਿਲਾਵਲ ਮਹੱਲਾ ਤੀਜਾ। ਅਤੁੱਲ ਕਿਉ ਤੋਲਿਆ ਜਾਏ, ਦੂਜਾ ਹੋਏ ਤਾਂ ਸੋਝੀ ਪਾਏ। ਤਿਸ ਤੇ ਦੂਜਾ ਨਾਹੀ ਕੋਏ, ਤਿਸ ਦੀ ਕੀਮਤ ਕਿਕੂ ਹੋਏ। ਗੁਰ ਪ੍ਰਸਾਦ ਵਸੈ ਮਨ ਆਏ, ਤਾ ਕੋ ਜਾਣੈ ਦੁਬਿਧਾ ਜਾਏ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਕਿ ਪਰਮੇਸ਼ਰ ਅਤੁੱਲ ਹੈ, ਉਹਦੀ ਕੀਮਤ ਨਹੀਂ ਪਾਈ ਜਾ ਸਕਦੀ। ਕਹਿੰਦੇ ਹਾਂ, ਉਹਦੀ ਕੀਮਤ ਤਾਂ ਪਾਈ ਜਾ ਪਾਈ ਜਾ ਸਕਦੀ ਆ ਜੇ ਉਹਦੇ ਬਰਾਬਰ ਦਾ ਕੋਈ ਹੋਵੇ, ਉਹ ਉਹਦੀ ਕੀਮਤ ਪਾ ਪਾ ਸਕਦਾ। ਪਰ ਉਹਦੇ ਬਰਾਬਰ ਦਾ ਕੋਈ ਹੈ ਨਹੀਂ, ਫਿਰ ਕਿਵੇਂ ਕੋਈ ਉਹਦੀ ਕੀਮਤ ਪਾ ਸਕਦਾ, ਕਿਵੇਂ ਕੋਈ ਉਹਦੇ ਗੁਣਾਂ ਦਾ ਅਨੁਮਾਨ ਲਾ ਸਕਦਾ। ਕਹਿੰਦੇ ਪਰਮੇਸ਼ਰ ਤੇ ਗੁਰੂ ਦੀ ਕਿਰਪਾ ਸਦਕਾ ਮਨ ਵਿੱਚ ਆ ਵਸਦਾ। ਜਿਹਦੇ ਮਨ ਵਿੱਚ ਆ ਵਸਿਆ ਤਾ ਕੋ ਜਾਣੇ ਦੁਬਿਧਾ ਜਾਏ, ਫਿਰ ਉਹ ਪਰਮੇਸ਼ਰ ਦੇ ਨਾਲ ਸਾਂਝ ਪਾ ਲੈਂਦਾ। ਫਿਰ ਉਹਦੇ ਅੰਦਰੋਂ ਜਿਹੜੀ ਦੁਬਿਧਾ ਹੈਗੀ ਆ ਕਿ ਪਰਮੇਸ਼ਰ ਹੋਰ ਆ, ਅਸੀਂ ਹੋਰ ਆ, ਤੇ ਮਾਇਆ ਦਾ ਮੋਹ, ਇਹ ਸਭ ਨਿਕਲ ਜਾਂਦਾ।
ਆਪ ਸਰਾਫ ਕਸਵੱਟੀ ਲਾਏ, ਆਪੇ ਪਰਖੇ ਆਪ ਚਲਾਏ। ਕਹਿੰਦੇ ਪਰਮੇਸ਼ਰ ਆਪ ਹੀ ਸਰਾਫ ਵਾਂਗ ਜੀਵਾਂ ਨੂੰ ਪਰਖਦਾ ਹੈ ਕਿ ਕਿਹੜਾ ਜੀਵ ਖੋਟਾ ਹੈ, ਕਿਹੜਾ ਖਰਾ ਹੈ। ਫਿਰ ਜਿਵੇਂ ਖਰੇ ਸਿੱਕੇ ਚਲਾ ਦਿੱਤੇ ਨੇ, ਖੋਟੇ ਕੱਢ ਦਿੱਤੇ ਜਾਂਦੇ ਨੇ, ਇਸ ਤਰ੍ਹਾਂ ਹੀ ਪਰਮੇਸ਼ਰ ਫੇਰ ਜਿਹੜੇ ਖਰੇ ਨੇ ਉਹਨਾਂ ਨੂੰ ਦੂਜਿਆਂ ਸਾਹਮਣੇ ਲਿਆਉਂਦਾ ਹੈ ਕਿ ਇਹਦੇ ਤੋਂ ਦੂਜੇ ਵੀ ਸਿੱਖ ਸਕਣ, ਇਹਨਾਂ ਤੋਂ ਕੁਛ ਉਹਨਾਂ ਨੂੰ ਵੀ ਜੀਵਨ ਦੀ ਜਾਚ ਮਿਲ ਸਕੇ। ਆਪੇ ਤੋਲੇ ਪੂਰਾ ਹੋਏ, ਆਪੇ ਜਾਣੈ ਏਕੋ ਸੋਏ। ਕਹਿੰਦੇ ਉਹ ਪਰਮੇਸ਼ਰ ਆਪ ਹੀ ਦੇਖਦਾ ਹੈ ਤੋਲ ਕੇ, ਪਰਖ ਕੇ ਕਿ ਕਿਹੜਾ ਜੀਵ ਖਰਾ ਹੈ। ਆਪੇ ਹੀ ਕਹਿੰਦੇ ਉਹ ਇੱਕ ਪਰਮੇਸ਼ਰ ਹੀ ਸਭ ਕੁਛ ਆਪਣੀ ਇਸ ਖੇਡ ਨੂੰ ਜਾਣਦਾ ਹੈ। ਮਾਇਆ ਕਾ ਰੂਪ ਸਭ ਤਿਸ ਤੇ ਹੋਏ, ਜਿਸਨੋ ਮੇਲੇ ਸੋ ਨਿਰਮਲ ਹੋਏ। ਕਹਿੰਦੇ ਮਾਇਆ ਦੇ ਜਿਹੜੇ ਅਲੱਗ-ਅਲੱਗ ਰੂਪ ਨੇ ਉਹ ਵੀ ਪਰਮੇਸ਼ਰ ਨੇ ਬਣਾਏ ਨੇ। ਫਿਰ ਜਿਨ੍ਹਾਂ ਨੂੰ ਆਪਣੇ ਨਾਲ ਮੇਲ ਲੈਂਦਾ ਉਹ ਫਿਰ ਮਾਇਆ ਤੋਂ ਕਹਿੰਦੇ ਨਿਰਮਲ ਹੋ ਜਾਂਦੇ ਨੇ। ਜਿਸਨੂੰ ਲਾਏ ਲੱਗੈ ਤਿਸ ਆਏ, ਸਭ ਸੱਚ ਦਿਖਾਲੇ ਤਾਂ ਸੱਚ ਸਮਾਏ। ਜਿਸ ਨੂੰ ਕਹਿੰਦੇ ਪਰਮੇਸ਼ਰ ਮਾਇਆ ਚੰਬੇੜ ਦਿੰਦਾ, ਉਹਨੂੰ ਮਾਇਆ ਦਬੋਚ ਲੈਂਦੀ ਆ। ਜਿਹਨੂੰ ਜੀਵਨ ਦੀ ਅਸਲੀਅਤ ਦਿਖਾ ਦਿੰਦਾ ਸੱਚੀ, ਉਹ ਸੱਚ ਵਿੱਚ ਲੀਨ ਹੋ ਜਾਂਦੇ ਨੇ। ਆਪੇ ਲਿਵ ਧਾਤ ਹੈ ਆਪੇ, ਆਪ ਬੁਝਾਏ ਆਪੇ ਜਾਪੇ। ਆਪ ਹੀ ਕਹਿੰਦੇ ਜੀਵਾਂ ਨੂੰ ਮਾਇਆ ਨਾਲ ਜੋੜਨ ਵਾਲਾ, ਆਪ ਹੀ ਜੀਵਾਂ ਨੂੰ ਆਪਣੇ ਵਿੱਚ ਲਿਵ ਲਵਾਉਣ ਵਾਲਾ, ਆਪ ਹੀ ਜੀਵਾਂ ਨੂੰ ਜੀਵਨ ਦੀ ਅਸਲੀਅਤ ਦੱਸਣ ਵਾਲਾ, ਆਪ ਹੀ ਜੀਵਾਂ ਦੇ ਵਿੱਚ ਹੋ ਕੇ ਆਪਦਾ ਨਾਮ ਜਪਣ ਵਾਲਾ। ਆਪੇ ਸਤਿਗੁਰ ਸ਼ਬਦ ਹੈ ਆਪੇ, ਨਾਨਕ ਆਖ ਸੁਣਾਏ ਆਪੇ। ਕਹਿੰਦੇ ਆਪ ਹੀ ਸਤਿਗੁਰ ਹੈ, ਆਪ ਹੀ ਸਤਿਗੁਰ ਦਾ ਆਪਣਾ ਸ਼ਬਦ ਹੈ। ਫਿਰ ਨਾਨਕ ਜੀ ਕਹਿੰਦੇ ਨੇ ਆਪ ਹੀ ਕਹਿੰਦੇ ਜੀਵਾਂ ਨੂੰ ਆਪਣੀ ਸਿਫਤ ਸਲਾਹ ਸੁਣਾਉਣ ਵਾਲਾ ਹੈ, ਸ਼ਬਦ ਉਸ ਦੇ ਨਾਲ ਜੋੜਨ ਵਾਲਾ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਬਿਲਾਵਲ ਮਹੱਲਾ ਤੀਜਾ। ਸਾਹਿਬ ਤੇ ਸੇਵਕ ਸੇਵ ਸਾਹਿਬ ਤੇ, ਕਿਆ ਕੋ ਕਹੇ ਬਹਾਨਾ। ਐਸਾ ਇੱਕ ਤੇਰਾ ਖੇਲ ਬਣਿਆ ਹੈ, ਸਭ ਮਹਿ ਏਕ ਸਮਾਨਾ।
ਸਤਿਗੁਰ ਪਰਚੈ ਹਰ ਨਾਮ ਸਮਾਨਾ। ਜਿਸ ਕਰਮ ਹੋਵੈ ਸੋ ਸਤਿਗੁਰ ਪਾਏ, ਅਨਦਿਨ ਲਾਗੈ ਸਹਿਜ ਧਿਆਨਾ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਸਾਹਿਬ ਤੇ ਸੇਵਕ, ਸੇਵ ਸਾਹਿਬ ਤੇ ਕਿਆ ਕੋ ਕਹੇ ਬਹਾਨਾ। ਕਹਿੰਦੇ ਪਰਮੇਸ਼ਰ ਦੀ ਕਿਰਪਾ ਰਾਹੀਂ ਕੋਈ ਜੀਵ ਉਹਦਾ ਸੇਵਕ ਬਣਦਾ ਹੈ, ਉਹਦੀ ਸੇਵਾ ਭਗਤੀ ਕਰਦਾ ਹੈ। ਹੋਰ ਕੋਈ ਕਹਿੰਦੇ ਦਲੀਲ ਨਹੀਂ ਦਿੱਤੀ ਜਾ ਸਕਦੀ ਕਿ ਕੋਈ ਆਪਣੇ ਉੱਦਮ ਦੇ ਨਾਲ ਉਹਦੀ ਸੇਵਾ ਭਗਤੀ ਕਰ ਸਕੇ ਤੇ ਉਹਦਾ ਸੇਵਕ ਬਣ ਸਕੇ। ਕਹਿੰਦੇ ਹੇ ਪਰਮੇਸ਼ਰ ਜੀ, ਤੂੰ ਇੱਕ ਆਪਣਾ ਇੱਕ ਖੇਲ ਬਣਾਇਆ ਹੈ ਕਿ ਤੂੰ ਸਾਰਿਆਂ ਵਿੱਚ ਇੱਕ ਬਰਾਬਰ, ਇੱਕ ਸਮਾਨ ਵਿਆਪਕ ਹੈ। ਪਰ ਜਿਹੜੇ ਸਤਿਗੁਰ ਦੇ ਰਾਹੀਂ ਤੇਰੇ ਨਾਮ ਦੇ ਵਿੱਚ, ਜਿਹੜੇ ਸਤਿਗੁਰ ਦੇ ਰਾਹੀਂ ਤੇਰੇ ਬਾਰੇ ਜਾਣ ਲੈਂਦੇ ਨੇ, ਉਹ ਤੇਰੇ ਨਾਮ ਵਿੱਚ ਸਮਾ ਜਾਂਦੇ ਨੇ। ਪਰ ਕਹਿੰਦੇ ਜਿਨ੍ਹਾਂ ਤੇ ਤੇਰੀ ਬਖਸ਼ਿਸ਼ ਹੁੰਦੀ ਆ, ਉਹਨਾਂ ਨੂੰ ਸਤਿਗੁਰ ਦਾ ਮਿਲਾਪ ਪ੍ਰਾਪਤ ਹੁੰਦਾ। ਫਿਰ ਸਤਿਗੁਰ ਦੇ ਰਾਹੀਂ ਉਹਨਾਂ ਦਾ ਧਿਆਨ ਤੇਰੇ ਚਰਨਾਂ 'ਚ ਜੁੜਦਾ, ਉਹਨਾਂ ਨੂੰ ਤੇਰੀ ਲਿਵ ਲੱਗਦੀ ਆ, ਹਰ ਵਕਤ ਤੇਰਾ ਨਾਮ ਜਪਦੇ ਨੇ। ਕਿਆ ਕੋਈ ਤੇਰੀ ਸੇਵਾ ਕਰੇ, ਕਿਆ ਕੋ ਕਰੇ ਅਭਿਮਾਨਾ। ਜਬ ਆਪਣੀ ਜੋਤ ਖਿੰਚੈ ਤੂੰ ਸੁਆਮੀ, ਤਬ ਕੋਈ ਕਰੋ ਦਿਖਾਵ ਖਿਆਨਾ। ਕਹਿੰਦੇ ਤੇਰੇ ਤੋਂ ਬਿਨਾਂ ਤੇਰੀ ਕੋਈ ਸੇਵਾ ਭਗਤੀ ਨਹੀਂ ਕਰ ਸਕਦਾ, ਤੇਰੇ ਤੋਂ ਬਿਨਾਂ ਕੋਈ ਹੰਕਾਰ ਵੀ ਨਹੀਂ ਕਰ ਸਕਦਾ। ਜਦੋਂ ਕਹਿੰਦੇ ਜੀਵਾਂ ਦੇ ਵਿੱਚੋਂ ਤੂੰ ਆਪਣੀ ਜੋਤੀ, ਜਿਹੜੀ ਤੇਰੀ ਜੋਤ ਵਿੱਚੋਂ ਜੋਤੀ ਜੀਵਾਂ 'ਚ ਗਈ ਆ, ਉਹਨੂੰ ਖਿੱਚ ਲੈਣਾ, ਤਾਂ ਫੇਰ ਕੋਈ ਕੁਛ ਦਿਖਾ ਦਿਖਾਵੇ, ਕੋਈ ਕਰ ਸਕਦਾ ਕੁਛ? ਫਿਰ ਤੇ ਜੀਵ ਮਿੱਟੀ ਹੋ ਜਾਂਦਾ ਨਾ। ਉਹਦੀ ਜੋਤ ਹੈ ਤੇ ਜੀਵ ਕੁਛ ਕਰ ਰਿਹਾ। ਫਿਰ ਕੌਣ ਕਰ ਰਿਹਾ? ਪਰਮੇਸ਼ਰ ਕਰ ਰਿਹਾ। ਜਦੋਂ ਕਹੀਂ ਤੇਰੀ ਤੂੰ ਆਪਣੀ ਜੋਤ ਵਿੱਚੋਂ ਖਿੱਚ ਲਏ, ਫਿਰ ਕੋਈ ਕੁਛ ਕਰਕੇ ਦਿਖਾਏ। ਆਪੇ ਗੁਰ ਚੇਲਾ ਹੈ ਆਪੇ, ਆਪੇ ਗੁਣੀ ਨਿਧਾਨਾ। ਜਿਉ ਆਪ ਚਲਾਏ ਤਿਵੈ ਕੋਈ ਚਾਲੈ, ਜਿਉ ਹਰ ਪਾਵੈ ਭਗਵਾਨਾ। ਕਹਿੰਦੇ ਪਰਮੇਸ਼ਰ ਜੀ, ਤੂੰ ਆਪ ਹੀ ਸੇਵਕ ਹੈ, ਆਪ ਹੀ ਸਿੱਖ ਹੈ, ਆਪ ਹੀ ਗੁਰੂ ਹੈ, ਆਪੇ ਹੀ ਗੁਣਾਂ ਦਾ ਖਜ਼ਾਨਾ ਹੈ। ਜਿਵੇਂ ਤੂੰ ਕਹਿੰਦੇ ਕਿਸੇ ਨੂੰ ਚਲਾ ਰਿਹਾ ਹੈ ਜੀਵਨ ਦੇ ਵਿੱਚ, ਉਵੇਂ ਹੀ ਉਹ ਚੱਲ ਰਿਹਾ ਹੈ। ਜਿਵੇਂ ਤੇਰੀ ਰਜ਼ਾ ਹੈ ਪਰਮੇਸ਼ਰ ਜੀ, ਉਵੇਂ ਹੀ ਤੂੰ ਸਾਰੀ ਕਾਰ ਚਲਵਾ ਰਿਹਾ ਹੈ। ਕਹਿਤ ਨਾਨਕ ਤੂੰ ਸਾਚਾ ਸਾਹਿਬ, ਕੌਣ ਜਾਣੈ ਤੇਰੇ ਕਾਮਾ। ਇਕ ਨਾ ਘਰ ਮੈਂ ਦੇ ਵਡਿਆਈ, ਇਕ ਭਰਮ ਪਵੈ ਅਭਿਮਾਨਾ।
ਫਿਰ ਨਾਨਕ ਜੀ ਕਹਿੰਦੇ ਨੇ, ਹੇ ਸੱਚੇ ਪਰਮੇਸ਼ਰ ਜੀ, ਹੇ ਸਾਹਿਬ, ਤੂੰ ਵੱਡਾ ਸਾਹਿਬ ਹੈ, ਤੂੰ ਸਭ ਤੋਂ ਵੱਡਾ ਹੈ, ਸਭ ਤੋਂ ਉੱਚਾ ਹੈ, ਤੇਰੇ ਕੰਮ ਅਸੀਂ ਕਿਵੇਂ ਜਾਣ ਸਕਦੇ ਹਾਂ? ਤੇਰੀ ਇਸ ਖੇਡ ਨੂੰ ਅਸੀਂ ਕਿਵੇਂ ਸਮਝ ਸਕਦੇ ਹਾਂ? ਇਕਨਾਂ ਨੂੰ ਤੂੰ ਕਹਿੰਦੇ ਨਾਮ ਦੀ ਵਡਿਆਈ ਦੇ ਕੇ ਬਖਸ਼ਦਾ ਹੈ, ਇੱਕ ਕਹਿੰਦੇ ਤੂੰ ਹਉਮੈ ਵਿੱਚ ਪਾ ਕੇ, ਭਰਮਾਂ ਦੇ ਵਿੱਚ ਪਾ ਕੇ ਕੁਰਾਹੇ ਪਾਏ ਹੋਏ ਨੇ। ਕਿਵੇਂ ਕਹਿੰਦੇ ਤੇਰੀ ਅਸੀਂ ਇਹ ਖੇਡ ਨੂੰ ਤੇਰਾ ਜੀਵ ਸਮਝ ਸਕਦਾ ਹੈ? ਇਹ ਸਭ ਤੇਰੀ ਆਪਣੀ ਬਣਾਈ ਖੇਡ ਹੈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।